ਓ ਵਾਹਿਗੁਰੂ।
ਦੇ ਦੋ ਭਈਆ, ਚਾय ਲੈ ਲਓ।
ਆਓ ਜੀ, ਆ ਜਾਓ। ਹੋਰ।
ਪੱਤਰਕਾਰ ਵੀਰਾਂ ਦਾ, ਫੋਟੋਗ੍ਰਾਫਰ ਵੀਰਾਂ ਦਾ, ਮੀਡੀਆ, ਜਿੰਨੇ ਵੀ ਮੀਡੀਆ ਦੇ ਅੱਜ ਦੇ ਇਸ ਚੈਨਲ ਦੇ ਉੱਤੇ ਜੋ ਅੱਜ ਦੇ ਡਰੋਨ ਰਾਹੀਂ ਫੋਟੋਗ੍ਰਾਫੀ ਕਰਦੇ, ਬਹੁਤ ਬਹੁਤ ਧੰਨਵਾਦ। ਮਨਜੀਤ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮਨਜੀਤ ਸਿੰਘ ਜੀ, ਮਹਿਤਾ ਰੈਡੀਮੇਡ ਸਟੋਰ, ਬਹੁਤ ਬਹੁਤ ਧੰਨਵਾਦ।
1100 ਰੁਪਏ ਸੇਵਾ, ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਕਰੇ। ਸਾਡੇ ਵਿੱਚ ਸਤੀਸ਼ ਅਰੋੜਾ ਜੀ ਪ੍ਰੈਸ ਰਿਪੋਰਟਰ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਗੁਰਮੁਖ ਸਿੰਘ ਜੀ ਦਿਓਲ ਐਸਐਚਓ ਸਾਹਿਬ, ਉਹਨਾਂ ਦੀ ਸਮੂਹ ਟੀਮ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਲਾਮੀ ਦਿੱਤੀ ਜਾਣੀ ਹੈ। ਸਾਰੀ ਉਹਨਾਂ ਦੀ ਟੀਮ ਖੜੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਜਸਵੀਰ ਸਿੰਘ ਜੀ ਪੱਤਰਕਾਰ ਸਾਹਿਬ ਵੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੁਖਦੇਵ ਸਿੰਘ ਜੀ ਲਵਲੀ, ਟੀਵੀ 91 ਨਿਊਜ਼, ਸਾਰੇ ਰਿਪੋਰਟਰ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਪੱਤਰਕਾਰ ਵੀਰਾਂ ਦਾ ਧੰਨਵਾਦ। ਲਵਲੀ ਵੀਰ ਜੀ, ਜਸਵੀਰ ਸਿੰਘ ਜੀ ਲੁਧਿਆਣਾ ਪ੍ਰੈਸ ਤੋਂ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਅਰੋੜਾ ਸਾਹਿਬ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸਤਪਾਲ ਸਿੰਘ ਜੀ ਰਿੰਕੂ, ਜਰਨੈਲ ਸਿੰਘ ਜੀ ਗੁਰਪੀ, ਗੋਲਡੀ ਬਾਠ, ਸੋਨੂ ਬਾਜਵਾ, ਨਰਿੰਦਰ ਕਾਲਾ।
ਵਾਹਿਗੁਰੂ। ਆਣ ਦਿਓ ਜੀ, ਆਣ ਦਿਓ, ਆਣ ਦਿਓ, ਆਣ ਦਿਓ। ਗੁਰੂ ਗ੍ਰੰਥ ਸਾਹਿਬ ਜੀ ਆਣ ਦਿਓ ਜੀ।
ਤੋਂ ਪਾਲਕੀ ਸਾਹਿਬ ਦੀ ਜੋ ਬਾਬੇ ਦੀ ਜਾਜੀ ਦੀ ਗੱਡੀ ਜਾ ਰਹੀ ਹੈ, ਬਹੁਤ ਬਹੁਤ ਧੰਨਵਾਦ ਵੀ।
ਵਾਹਿਗੁਰੂ, ਵਾਹਿਗੁਰੂ।
ਨਾਮ ਧਿਆਇਨ ਸੁਖ ਫਲ ਪਾਇਨ ਨਾਮ।
ਹਾਜ਼ਰਾ ਹਜ਼ੂਰ ਚਵਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਅੱਜ ਨਗਰ
ਫੋਟੋ ਕਰਕੇ ਭੇਜ ਦੇ।
ਸੁਰਜੀਤ ਕੁਮਾਰ ਸੋਨੂ, ਬਲਾਕ ਪ੍ਰਧਾਨ, ਬਲਾਕ ਪ੍ਰਧਾਨ, ਜੋ ਹੁਣ ਸਲਾਮੀ ਦੇਖਣ ਯੋਗ ਹੋਈ। ਸਾਹਨੇਵਾਲ ਮੁੱਖ ਅਫਸਰ ਐਸਐਚਓ ਸਾਹਿਬ ਗੁਰਮੁਖ ਸਿੰਘ
ਬੰਦ ਨਹੀਂ ਕਰਾਈ ਰੇਹੜੀ? ਹਾਂਜੀ। ਸਿਗਰਟਾਂ ਪਾਨ ਪੀਣੇ ਰੇਹੜੀ ਬੰਦ ਨਹੀਂ ਕਰਾਈ?
ਲੈ ਕੇ
ਠੀਕ ਹੈ ਜੀ, ਅਗਲੇ ਨੂੰ ਆਪਣੇ ਆਪ ਸ਼ਰਮ ਚਾਹੀਦੀ ਆ।
ਜੋ ਦੇਖਣ ਯੋਗ ਦ੍ਰਿਸ਼ ਹੋਏਗਾ ਹੁਣ। ਸਾਡੇ ਭੈਣ ਜੀ ਕੌਂਸਲਰ ਪਹੁੰਚੇ ਨੇ, ਧਾਲੀਵਾਲ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ਮੂਲੀਅਤ ਕੀਤੀ ਉਹਨਾਂ ਨੇ ਅੱਜ ਦੇ ਸਮਾਗਮ ਨਗਰ ਕੀਰਤਨ। ਬਹੁਤ ਬਹੁਤ ਧੰਨਵਾਦ ਕੌਂਸਲਰ ਮੈਡਮ ਧਾਲੀਵਾਲ। ਜੋ ਦ੍ਰਿਸ਼ ਹੁਣ ਪੁਲਿਸ ਦੀ ਸਲਾਮੀ ਦਾ ਦੇਖਣ ਵਾਲਾ ਹੋਏਗਾ, ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਜੋ ਸਲਾਮੀ ਹੋਣੀ ਗੁਰੂ ਸਾਹਿਬ ਨੂੰ ਅੱਜ ਦੇ ਇਸ ਨਗਰ ਕੀਰਤਨ ਦਾ ਬਹੁਤ ਵਧੀਆ ਦ੍ਰਿਸ਼ ਹੋਏਗਾ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ
ਮਰਨ ਦੀ ਹੱਟੀ।
ਜੇ ਕਲ ਰਾਖੀ
ਬਹੁਤ ਬਹੁਤ ਧੰਨਵਾਦ ਮਰਨ ਚੰਦ ਦੀ ਬਿੱਟੂ ਵੀਰ ਜੀ ਦਾ, SSR mini dental clinic, Grewal photo state, Sardar sweet shop, ਬਹੁਤ ਧੰਨਵਾਦ।
ਵੱਡਾ ਸਤਿਗੁਰ ਨਾਨਕ ਸਭ ਤੇ,
ਸਰਦਾਰ ਸਵੀਟ ਸ਼ਾਪ।
ਜੇ ਕਲ ਰਾਖੀ ਮੇਰੀ
ਸਾਡੇ ਕਾਲੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ।
ਮੁਸ਼ਕਾਨ ਦੀ ਸੇਵਾ ਬੇਅੰਤ ਮਾਇਆ ਦਾਸ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਫੇਸਬੁੱਕ ਤੇ ਲਾਈਵ ਹੋ ਜਾਣਾ ਚਾਹੀਦਾ। ਫੇਸਬੁੱਕ ਤੇ ਆਪਾਂ ਨੇ ਲਾਈਵ ਹੋਣਾ ਸਾਰਿਆਂ ਨੇ, ਜਦੋਂ ਇਹ ਸਲਾਮੀ ਸ਼ੁਰੂ ਹੋਣੀ ਹੈ।
ਜਿਸ ਕੈ ਸਿਰ ਉਪਰ, ਜਿਸ ਕੇ ਸਿਰ ਉਪਰ ਤੂੰ ਸੁਆਮੀ।
ਫੇਸਬੁੱਕ ਤੇ ਲਾਈਵ ਹੋਣਾ ਆਪਾਂ ਸਾਰਿਆਂ ਨੇ, ਸੋ ਇਹ ਸਲਾਮੀ ਦੇਖਣ ਯੋਗ ਹੋਏਗੀ।
ਮਾਈਕ ਬੰਦ ਰੱਖਣਾ ਜੀ।
ਬਹੁਤ ਬਹੁਤ ਧੰਨਵਾਦ ਗੁਰਮੁਖ ਸਿੰਘ ਜੀ ਦਿਓਲ ਐਸਐਚਓ ਸਾਹਿਬ, ਉਹਨਾਂ ਦੇ ਨਾਲ ਰਣਧੀਰ ਸਿੰਘ ਜੀ, ਨਾਲ ਰਕੇਸ਼ ਜੀ, ਅਮਨਦੀਪ ਸਿੰਘ ਮੁਨਸ਼ੀ ਜੀ, ਉਹਨਾਂ ਦੇ ਨਾਲ ਹਰਪ੍ਰੀਤ ਸਿੰਘ ਜੀ, ਦੀਪਕ ਜਾਂਗੜਾ ਜੀ, ਉਹਨਾਂ ਦੇ ਨਾਲ ਬਜੀਰ ਸਿੰਘ ਜੀ, ਜਸਪ੍ਰੀਤ ਸਿੰਘ ਜੀ, ਜਿੰਨੇ ਵੀ ਸਾਡੇ ਪੁਲਿਸ ਅਫਸਰ ਸਾਹਿਬ, ਹਰਪ੍ਰੀਤ ਸਿੰਘ ਜੀ, ਸਾਰੇ ਪੁਲਿਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਹੀ ਗੁਰੂ ਸਾਹਿਬ ਨੂੰ ਅੱਜ ਦੀ ਜੋ ਇਹ ਸਲਾਮੀ ਦਿੱਤੀ ਹੈ। ਧੰਨਵਾਦ।
ਸੋ ਬੇਨਤੀ ਹੈ, ਇੱਕ ਮਿੰਟ ਭਾਈ, ਸੋ ਬੇਨਤੀ ਹੈ ਸੈਕਟਰੀ ਸਾਹਿਬ ਪ੍ਰੀਤਮ ਸਿੰਘ ਜੀ ਵਿਰਦੀ ਸਾਹਿਬ ਨੂੰ, ਜੇ ਹਸਪੀਟਲ ਜੋ ਸਟਾਫ ਹੈ ਆਮ ਆਦਮੀ ਪਾਰਟੀ ਦਾ, ਉਹਨਾਂ ਸਾਰਿਆਂ ਨੂੰ ਸਰੋਪਾ ਦੇਣਾ ਹੈ।
ਸਰੋਪਾ ਦੀ ਬਖਸ਼ਿਸ਼।
ਸਾਰੇ ਡਾਕਟਰ ਸਾਹਿਬ ਜਿੰਨੇ ਵੀ ਕਰਮਚਾਰੀ ਹਨ, ਬਹੁਤ ਸੰਗਤਾਂ ਦਾ ਧਿਆਨ, ਮਿੱਠ ਬੋਲੜੇ ਸੁਭਾਅ ਦੇ ਡਾਕਟਰ ਸਾਹਿਬ ਦੇ ਸਾਰਾ ਸਟਾਫ, ਉਹਨਾਂ ਦਾ ਜ਼ਰੂਰ ਸਨਮਾਨ ਭਾਵੇਂ ਅੰਦਰ ਜਾ ਕੇ ਕਰਦੇ ਆਏ ਹੋ, ਸਾਰਿਆਂ ਦਾ ਜ਼ਰੂਰ ਸਨਮਾਨ ਆਮ ਆਦਮੀ ਪਾਰਟੀ ਕਲੀਨਿਕ ਦੇ ਸਾਰੇ ਸਟਾਫ ਡਾਕਟਰ ਸਾਹਿਬ ਦਾ ਜੀ।
ਇੱਕ ਮਿੰਟ ਜੀ ਮੈਡਮ ਜੀ।
ਪ੍ਰਧਾਨ ਜੀ ਪੂਜਾ ਭਾਟੀਆ ਨੂੰ ਬੇਨਤੀ ਕਰਦੇ ਆ ਨਾਲ ਆ ਜਾਣ, ਤੁਸੀਂ ਧਾਲੀਵਾਲ ਕੌਂਸਲਰ ਉਹ ਵੀ ਨਾਲ ਆ ਜਾਣ।
ਜੱਗ ਵਿੱਚ ਆਇਆ, ਕਲ ਤਾਰਨ ਨਾਨਕ ਆਇਆ, ਨਾਨਕ ਜੱਗ।
ਬਹੁਤ ਬਹੁਤ ਧੰਨਵਾਦ ਸਾਡੇ ਐਸਐਚਓ ਸਾਹਿਬ ਸਾਹਿਬ ਗੁਰਮੁਖ ਸਿੰਘ ਦਿਓਲ, ਸਮੂਹ ਟੀਮ ਦਾ।
ਅੱਜ ਦਿਨ ਵਡ ਭਾਗੀ ਆਇਆ।
ਸਾਡੇ ਵੱਲੋਂ ਮੈਡਮ ਪੂਜਾ ਭਾਟੀਆ ਵੱਲੋਂ ਬਹੁਤ ਬਹੁਤ
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਢਾਬੇ ਵਾਲੇ ਦਸ਼ਮੇਸ਼ ਆਟੋ ਸਟੈਂਡ, ਬਹੁਤ ਬਹੁਤ ਧੰਨਵਾਦ।
ਮੰਗਲ ਗਾਇਆ, ਅੱਜ ਦਿਨ ਵੱਡ
ਬਾਪੂ ਸੰਪੂਰਨ ਸਿੰਘ ਜੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਹੀ
ਸਮੂਹ ਟੈਕਸੀ ਯੂਨੀਅਨ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਸਮੋਸਾ ਦੇ ਲੰਗਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਆਗਮਨ ਪੁਰਬ ਦੇ ਸੰਬੰਧ ਵਿੱਚ।
ਬਹੁਤ ਬਹੁਤ ਧੰਨਵਾਦ ਸੁਖਮਨੀ ਸੇਵਾ ਸੁਸਾਇਟੀ ਬੀਬੀਆਂ ਦਾ, ਜੋ ਗੁਰੂ ਸਾਹਿਬ ਦੇ ਗੁਣ ਗਾਇਨ ਕਰਦੀਆਂ। ਪ੍ਰਧਾਨ ਜੀ ਨੂੰ ਬੇਨਤੀ ਕਰਦੇ ਆ ਦਸ਼ਮੇਸ਼ ਟੈਕਸੀ ਯੂਨੀਅਨ ਸਰੋਪਾ ਦੀ ਬਖਸ਼ਿਸ਼ ਲੈ ਲੈਣ।
ਸਾਡੇ ਮੁੱਖ ਸੇਵਾਦਾਰ ਬਹੁਤ ਸੇਵਾ ਕਰਦੇ ਸਰ ਗੁਰਦੀਪ ਸਿੰਘ ਜੀ ਤੋਨਾ ਬਿਰਦੀ ਵਾਲਾ, ਬਹੁਤ ਬਹੁਤ ਧੰਨਵਾਦ।
ਮਹੱਲਾ ਕਲੀਨਿਕ ਤੋਂ ਡਾਕਟਰ ਸਾਹਿਬ, ਮਹੱਲਾ ਕਲੀਨਿਕ ਆਮ ਆਦਮੀ ਪਾਰਟੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਸਾਡੇ ਵਿੱਚ ਜੋਗਿੰਦਰ ਜੀ, ਰਿਪੋਰਟਰ ਸਾਹਿਬ, ਨਰੇਸ਼ ਜੀ, ਅਰੋੜਾ ਸਾਹਿਬ ਸਾਰੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਢਿੱਲੋਂ ਸਾਹਿਬ, ਲਵਲੀ ਜੀ, ਬਾਪੂ ਸੰਪੂਰਨ ਸਿੰਘ ਜੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। Senior citizen.
ਮਾਤ ਪਿਤਾ ਦਾ ਜਾਇਆ, ਅੱਜ ਦਿਨ ਵਡਭਾਗੀ ਆਇਆ।
ਬੀਬੀ ਭੈਣ ਜੀ ਪਹੁੰਚੇ ਨੇ ਨੀਲਾ ਜਨਰਲ ਸਟੋਰ ਤੋਂ, ਬਹੁਤ ਬਹੁਤ ਧੰਨਵਾਦ।
ਨਾਨਕੀ ਲਾਡ ਲਡਾਇਆ, ਅੱਜ ਦਿਨ ਵਡਭਾਗੀ ਆਇਆ ਜੀ। ਨਾਨਕੀ ਲਾਡ ਲਡਾਇਆ, ਅੱਜ ਦਿਨ ਵਡਭਾਗੀ ਆਇਆ।
ਆਟੋ ਯੂਨੀਅਨ ਸਰਦਾਰ ਇੰਦਰਜੀਤ ਸਿੰਘ ਜੀ ਪ੍ਰਧਾਨ ਜੀ, ਸਮੂਹ ਟੀਮ ਦਾ ਬਹੁਤ ਬਹੁਤ ਧੰਨਵਾਦ।
ਚੱਲਦੇ ਚਲੋ ਜੀ, ਚੱਲਦੇ ਚਲੋ, ਚੱਲਦੇ ਚਲੋ।
ਆਟੋ ਯੂਨੀਅਨ ਮੇਨ ਚੌਕ ਸਾਹਨੇਵਾਲ, ਬਹੁਤ ਸੇਵਾ ਕਰਦੇ ਨੇ ਮੇਰੇ ਵੀਰ। ਇਹਨਾਂ ਵੱਲੋਂ ਆਟੋਆਂ ਦੀ ਸੇਵਾ ਹਰ ਸਾਲ ਦੀ ਤਰ੍ਹਾਂ ਹੁੰਦੀ ਹੈ। ਸਰ ਇੰਦਰਜੀਤ ਸਿੰਘ ਜੀ ਪ੍ਰਧਾਨ ਆਟੋ ਯੂਨੀਅਨ।
ਅੱਜ ਦਿਨ ਵਡਭਾਗੀ ਆਇਆ। ਪਾਸੇ ਵੀ ਸੰਗਤਾਂ, ਪਾਸੇ ਵੀ ਸੰਗਤਾਂ, ਆਸੇ ਵੀ ਸੰਗਤਾਂ, ਪਾਸੇ ਵੀ ਸੰਗਤਾਂ।
ਆਟੋ ਯੂਨੀਅਨ ਦੇ ਪ੍ਰਧਾਨ ਇੰਦਰਜੀਤ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਫੁੱਲਾਂ ਦੀ ਵਰਖਾ ਕਰ ਰਹੇ ਨੇ।
ਸੋ ਬੇਨਤੀ ਹੈ ਜੀ,
ਰਮਾਲਾ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੀ ਟੀਮ।
ਸੈਕਟਰੀ ਸਾਹਿਬ ਨੂੰ ਬੇਨਤੀ ਆ, ਸਟਾਫ ਦਾ ਸਨਮਾਨ ਜ਼ਰੂਰ ਕਰਨਾ ਜੀ। ਸਾਰੇ ਸਟਾਫ ਦਾ, ਆਮ ਆਦਮੀ ਪਾਰਟੀ ਸਟਾਫ ਦਾ ਸਨਮਾਨ ਜ਼ਰੂਰ ਕਰਿਓ।
ਉੱਥੇ ਜ਼ਿਆਦਾ
ਪ੍ਰਧਾਨ ਜੀ ਨੂੰ ਬੇਨਤੀ ਹੈ।
ਇਹ ਸਭ ਪਾਵਾਂਗੇ।
ਸਾਡੇ ਸਰਦਾਰ ਹਰਦੀਪ ਸਿੰਘ ਜੀ ਦੀਪ ਬੇਦੀ ਸਾਹਿਬ, ਸਮੂਹ ਟੀਮ ਨੌਜਵਾਨ ਸਭਾ ਸਿੰਘ ਜੀ ਟੋਲਾ, ਸਾਡੇ ਭੈਣ ਗੁਰਪ੍ਰੀਤ ਕੌਰ, ਸੁਖਮਨੀ ਸਾਹਿਬ ਸੁਸਾਇਟੀ ਸੇਵਾ ਸੁਸਾਇਟੀ, ਸਾਰੀਆਂ ਬੀਬੀ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬੇਅੰਤ ਸਿੰਘ ਜੀ ਬੈਗਾ, ਭੈਣ ਜੀ ਜਗਵੰਤ ਕੌਰ ਕੋਆਰਡੀਨੇਟਰ ਹਲਕਾ ਸਾਹਨੇਵਾਲ, ਉਹਨਾਂ ਨੇ ਵੀ ਸ਼ਮੂਲੀਅਤ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਰਿਆ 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 ਲੜ ਗੁਰੂ ਨਾਨਕ ਜੀ ਦਾ ਫੜਿਆ, ਜਿੰਨੇ ਫੜਿਆ ਉਹੀ ਤਰਿਆ। ਬੇੜਾ ਸੰਗਤਾਂ ਨਾਲ ਭਰਿਆ, ਬੇੜਾ ਸੰਗਤਾਂ ਨਾਲ ਭਰਿਆ, ਬੇੜਾ ਸੰਗਤਾਂ ਨਾਲ ਭਰਿਆ,
ਸਾਰੇ ਇੰਦਰਜੀਤ ਸਿੰਘ ਜੀ, ਗੱਡੀ ਦੇ ਦੂਜੇ ਪਾਸੇ ਭੇਜ ਦਿਓ ਜੀ।
ਮਾਤਾ ਤ੍ਰਿਪਤਾ ਨਾਲ, ਮਾਤਾ ਤ੍ਰਿਪਤਾ।
ਦੁੱਧ ਦੇ ਗਲਾਸ ਦੂਜੇ ਪਾਸੇ ਭੇਜ ਦਿਓ ਜੀ ਸੰਗਤਾਂ ਨੂੰ।
ਕਾਲੂ ਨਾਲ, ਪੀਤਾ ਕਾਲੂ ਲਾਲ ਭਰਿਆ, ਪੀਤਾ ਕਾਲੂ ਨਾਲ ਭਰਿਆ, ਪੀਤਾ ਚਾਚੇ ਕਾਲੂ ਨਾਲ, ਚਾਚਾ ਲਾਲੂ ਨਾਲ ਭਰਿਆ ਪੈਰ ਨਾਨਕੀ ਨਾਲ
ਜੀ ਚੱਲਦੇ ਚਲੋ।
Thank you. ਬੇਨਤੀ ਕਰੂੰਗਾ, ਸਾਡੀਆਂ ਸਤਿਕਾਰਯੋਗ ਭੈਣਾਂ ਸਮੂਹ ਪੁਲਿਸ ਦੀਆਂ ਸੇਵਾਵਾਂ ਨਿਭਾ ਰਹੀਆਂ ਨੇ, ਉਹ ਵੀ ਸਰੋਪਾ ਲੈ ਲੈਣ। ਜੋ ਸਾਡੀਆਂ ਭੈਣਾਂ ਸਤਿਕਾਰਯੋਗ ਪੁਲਿਸ ਲਾਈਨ ਤੋਂ ਪੁਲਿਸ ਸਟਾਫ ਪਹੁੰਚੇ ਨੇ, ਉਹ ਵੀ ਸਰੋਪਾ ਦੀ ਬਖਸ਼ਿਸ਼ ਲੈ ਲੈਣ।
ਬਬਲੂ ਜੀ, ਵਾਰਡ ਨੰਬਰ 11 ਤੋਂ।
ਉਹ ਵਿਰਦੀ ਜੀ ਨੂੰ ਬੇਨਤੀ ਹੈ ਜੀ, ਇੱਕ ਸਟਾਫ ਮੈਂਬਰ ਰਹਿ ਗਿਆ ਹੈ ਡਾਕਟਰ ਸਾਹਿਬ ਦਾ, ਉਹਨੂੰ ਸਰੋਪਾ ਪਾਓ ਜੀ। ਇੱਕ ਮੁੰਡਾ ਰਹਿ ਗਿਆ ਹੈ, ਚਿੱਟਾ ਰੁਮਾਲ ਬੰਨ੍ਹਿਆ, ਉਹਨੂੰ ਸਰੋਪਾ ਪਾਓ ਜੀ।
ਡਾਕਟਰ ਸਾਹਿਬ ਸਰੋਪਾ।
ਇੱਕ ਬੱਚਾ ਰਹਿ ਗਿਆ ਸਟਾਫ ਦਾ, ਉਹਨੂੰ ਸਰੋਪਾ ਪਾਓ ਜ਼ਰੂਰ। ਨਹੀਂ, ਉਹ ਖੜਾ ਸਾਹਮਣੇ ਡਾਕਟਰ ਸਾਹਿਬ ਦੇ ਵਿੱਚ, ਉਹਨੂੰ ਜ਼ਰੂਰ ਸਰੋਪਾ ਪਾਓ ਜੀ, ਜ਼ਰੂਰ। ਬੇਨਤੀ ਹੈ ਦਾਸ ਵੱਲੋਂ।
ਡਾਕਟਰ ਸਾਹਿਬ ਸਰੋਪਾ ਲੈ ਜਿਓ।
ਉਹ ਬੇਟਾ ਖੜਾ ਚਿੱਟੇ ਰੁਮਾਲ ਵਾਲਾ, ਲੰਬਾ ਜਿਹਾ, ਕਾਲੀ ਪੱਗ ਦੇ ਨਾਲ ਖੜਾ ਬੇਟਾ, ਉਹਨੂੰ ਸਰੋਪਾ ਪਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਹਿਬ ਤੇਰੇ ਆਉਣ ਦੀਆਂ
ਚਾਹ ਦੇ ਲੰਗਰ, ਬ੍ਰੈਡ ਪਕੌੜਿਆਂ ਦੇ ਲੰਗਰ, taxi union, tempo union, national dhaba, auto union, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਜਿੰਨੀਆਂ ਸੰਗਤਾਂ ਨੇ ਜੋ ਅੱਜ ਨਿਸ਼ਕਾਮ ਦੇ ਲੰਗਰ ਲਾਏ ਨੇ, ਬਹੁਤ ਬਹੁਤ ਧੰਨਵਾਦ।
ਜਾਵਾਂ ਮੈਂ? ਗੱਡੀ ਆਈ ਹੋਈ ਆ, ਮੈਂ ਰੋਡੀ ਸਾਹਿਬ ਆ ਜਾਣਾ।
ਚੱਲਦੇ ਚਲੋ ਜੀ, ਚੱਲਦੇ ਚਲੋ ਮੇਰੇ ਵੀਰ ਜੀ।